ਵਾਂਗੂੰ ਫਕੀਰਾਂ ਜਾਪੇ ਅੱਜ ਦੋ ਜਹਾਂ ਦਾ ਵਾਲੀ, ਜ਼ਖਮਾਂ ਚੋਂ ਖੂਨ ਸਿੰਮੇ, ਮੱਥੇ ਤੇ ਫਿਰ ਵੀ ਲਾਲੀ, ਪਰਵਾਨੇ ਜਿਹੇ ਨਿਮਾਣੇ ਚਰਨੀਂ ਲਗਾਉਣ ਵਾਲਾ। ਆਪਣੀ ਆਵਾਜ਼ ਵਿੱਚ ਦਮ ਪਹਿਲਾਂ ਚਲੋ ਜ਼ਿਆਦਾ ਹੋਵੇਗਾ, ਪਰ ਆਵਾਜ਼ ਵਿੱਚ ਦਮ ਓਨਾ ਹੀ ਹੈ, ਲਿਖਣੀ ਵਿੱਚ ਵੀ ਦਮ ਹੈ, ਪਰ ਸਹੀ ਤਨ ਔਰ ਮਨ ਔਰ ਧਨ ਵਿੱਚ ਦਮ ਨਹੀਂ ਹੈ। ਵੱਡੇ ਕਲਾਕਾਰ ਜਿਨ੍ਹਾਂ ਨੇ ਮੇਰੀ ਮਦਦ ਕਰਨੀ ਸੀ, ਉਹ ਸਾਰੇ ਹੀ ਕੁਦਰਤ ਵੱਲੋਂ ਗੁਜ਼ਰ ਚੁੱਕੇ। ਜਿਹੜੇ ਮੇਰੇ ਗੀਤ ਦੇ ਬੋਲ ਨੇ ਵੀ ਜੇ ਕੁੜੀਏ ਤੈਨੂੰ ਬੱਸ ਨਹੀਂ ਮਿਲਦੀ, ਪੈਦਲ ਜਾਏਂਗੀ ਥੱਕ ਨਹੀਂ, ਚੁੱਪ ਕਰਕੇ ਚੜ੍ਹ ਜਾ, ਮਿੱਤਰਾਂ ਦਾ ਚੱਲਿਆ ਟਰੱਕ ਨਹੀਂ। ਕਿ ਧਰਤੀ ਉੱਤੇ ਰੱਬ ਸਿੱਧਾ ਨਹੀਂ ਆਉਂਦਾ, ਬੰਦਿਆਂ ਦੇ ਰੂਪ ਵਿੱਚ ਪਹੁੰਚ ਜਾਂਦਾ ਹੈ। ਤੁਸੀਂ ਮੇਰੇ ਕੋਲ ਪਹੁੰਚੇ, ਮੈਨੂੰ ਇਵੇਂ ਜਾਪਦਾ ਕਿ ਰੱਬ ਧਰਤੀ 'ਤੇ ਆ ਕੇ ਮੇਰੇ ਕੋਲ ਦਰਸ਼ਨ ਦੇ ਰਿਹਾ ਹੈ। ਜਿਹੜੇ ਮੇਰੇ ਗੀਤ ਦੇ ਬੋਲ ਨੇ ਵੀ ਜੇ ਕੁੜੀਏ ਤੈਨੂੰ ਬੱਸ ਨਹੀਂ ਮਿਲਦੀ, ਪੈਦਲ ਜਾਏਂਗੀ ਥੱਕ ਨਹੀਂ, ਚੁੱਪ ਕਰਕੇ ਚੜ੍ਹ ਜਾ, ਮਿੱਤਰਾਂ ਦਾ ਚੱਲਿਆ ਟਰੱਕ ਨਹੀਂ, ਚੁੱਪ ਕਰਕੇ ਚੜ੍ਹ ਜਾ। ਇਹ ਸੁਰਿੰਦਰ ਕੌਰ ਦਿੱਲੀ ਵਾਲੀ, ਹਰਚਰਨ, ਸੁਰਿੰਦਰ ਕੌਰ ਦਿੱਲੀ ਵਾਲੀ ਅਤੇ ਰਮੇਸ਼ ਰੰਗੀਲਾ, ਉਹਨਾਂ ਨੇ ਪਹਿਲਾਂ ਗਾਇਆ। ਉਸ ਤੋਂ ਬਾਅਦ ਹੋਰ ਜੋੜੀਆਂ ਨੇ ਗਾਇਆ, ਮੈਂ ਵੀ ਗਾਉਂਦਾ ਰਿਹਾ ਅਤੇ ਸਟੇਜਾਂ 'ਤੇ ਵੀ, ਰਿਕਾਰਡਿੰਗ ਵਿੱਚ ਵੀ ਗਾਉਂਦਾ ਰਿਹਾ। ਅਤੇ ਇਸ ਤੋਂ ਬਿਨਾਂ ਮਿੱਤਰਾਂ ਦੇ ਟਿਊਬਵੈੱਲ 'ਤੇ ਲੀੜੇ ਧੋਣ ਦੇ ਬਹਾਨੇ ਆ ਜਾ, ਧਾਰਮਿਕ ਗੀਤ ਵੀ ਬੇਅੰਤ ਹੋਏ। ਇਹਨਾਂ ਗੀਤਾਂ ਦੀ ਗਿਣਤੀ ਬਹੁਤ ਲੰਬੀ ਹੈ। ਸੱਸ ਕੁੱਟਣੀ ਸੰਦੂਕਾਂ ਓਹਲੇ, ਨਿੰਮ ਦਾ ਲਿਆ ਦੇ ਘੋਟਣਾ, ਇਹ ਭੰਵਰਾ ਸਾਹਿਬ, ਰਜਿੰਦਰ ਰਾਜਨ, ਜਗਜੀਤ ਜੀ ਵੀ ਉਹਨਾਂ ਦੀ ਰਿਕਾਰਡਿੰਗ ਹੈ। ਭੰਵਰਾ ਸਾਹਿਬ ਦੀ ਕੰਪੋਜੀਸ਼ਨ ਸੀ। ਮੇਰੇ ਗੀਤ ਧਾਰਮਿਕ ਵੀ ਬਹੁਤ ਹੋਏ, ਕੇ ਦੀਪ ਜਗਮੋਹਨ ਦੀ ਆਵਾਜ਼ 'ਚ ਹੋਏ, ਕੇ ਦੀਪ ਵੀ ਗੁਜ਼ਰ ਗਏ। ਵੱਡੇ ਕਲਾਕਾਰ ਜਿਨ੍ਹਾਂ ਨੇ ਮੇਰੀ ਮਦਦ ਕਰਨੀ ਸੀ, ਉਹ ਸਾਰੇ ਹੀ ਕੁਦਰਤ ਵੱਲੋਂ ਗੁਜ਼ਰ ਚੁੱਕੇ। ਕੁਛ ਰਹਿੰਦੇ ਹੈ, ਜਿਨ੍ਹਾਂ ਵਿੱਚੋਂ ਇੱਕ ਮੈਂ ਵੀ ਮੈਂ ਰਹਿੰਦਾ। ਮੇਰੀ ਉਮਰ 82 ਸਾਲ, 81, 82 ਦੇ ਕਰੀਬ ਹੈ। ਭੁਲੇਖਾ ਸੀ ਕਿ ਜ਼ਿਆਦਾ ਹੈ, ਪਰ 82 ਦੇ ਅੰਦਾਜ਼ਾ ਹੈ। ਧਾਰਮਿਕ ਗੀਤ ਕੇ ਦੀਪ ਜਗਮੋਹਨ ਨੇ ਗਾਏ, ਆਪਣੇ ਜਗਮੋਹਨ ਕੌਰ ਦੇ ਨਾਲ ਡਿਊਟ ਵੀ ਗਾਏ ਉਹਨਾਂ ਨੇ, ਅਤੇ ਜਿਹੜਾ ਕੇ ਦੀਪ ਨੇ ਗਾਇਆ, ਉਹ ਗਾਉਂਦਾ ਹੁੰਦਾ ਸੀ ਫਿਲਮੀ ਟਿਊਨਾਂ ਦੀ ਯਾਨੀ ਤਰਜ਼ 'ਤੇ। ਮੈਂ ਉਹਨੂੰ ਲਿਖ ਕੇ ਦਿੱਤਾ, ਮੈਂ ਕਹੀਂ ਕਵੀ ਨਾ ਬਣ ਜਾਊਂ ਤੇਰੇ ਪਿਆਰ ਮੈਂ ਐ ਕਵਿਤਾ। ਉਹ ਲਿਖ ਕੇ ਮੈਂ ਕੀ ਦਿੱਤਾ ਸੀ, ਸੂਲਾਂ 'ਤੇ ਸੌਂ ਰਿਹਾ ਏ। ਮੈਂ ਆਪਣੀ ਆਵਾਜ਼ ਗਾ ਕੇ ਦੱਸ ਰਿਹਾ। ਸੂਲਾਂ 'ਤੇ ਸੌਂ ਰਿਹਾ ਏ ਹਿੰਦ ਨੂੰ ਬਚਾਉਣ ਵਾਲਾ, ਸੂਲਾਂ 'ਤੇ ਸੌਂ ਰਿਹਾ। ਵਾਂਗੂੰ ਫਕੀਰਾਂ ਜਾਪੇ ਅੱਜ ਦੋ ਜਹਾਂ ਦਾ ਵਾਲੀ, ਜ਼ਖਮਾਂ ਚੋਂ ਖੂਨ ਸਿੰਮੇ, ਮੱਥੇ ਤੇ ਫਿਰ ਵੀ ਲਾਲੀ, ਪਰਵਾਨੇ ਜਿਹੇ ਨਿਮਾਣੇ ਚਰਨੀਂ ਲਗਾਉਣ ਵਾਲਾ, ਸੂਲਾਂ 'ਤੇ ਸੌਂ ਰਿਹਾ।
ਇਹਨਾਂ ਗੀਤਾਂ ਤੋਂ ਬਗੈਰ ਮੇਰੀਆਂ ਕਿਤਾਬਾਂ ਛਪੀਆਂ। ਚਤਰ ਸਿੰਘ ਜੀਵਨ ਸਿੰਘ ਪੁਸਤਕਾਂ ਵਾਲੇ, ਬਾਜ਼ਾਰ ਮਾਈ ਸੇਵਾ ਅੰਮ੍ਰਿਤਸਰ, ਉਹ ਪੰਜ ਕਿਤਾਬਾਂ, ਚਾਰ ਪੰਜ ਕਿਤਾਬਾਂ ਛਪੀਆਂ, ਜਿਹੜੀਆਂ ਕਿ ਦੇਸ਼ਾਂ ਵਿਦੇਸ਼ਾਂ ਵਿੱਚ, ਪਤਾ ਨਹੀਂ ਸਾਰੀਆਂ ਜ਼ਬਾਨਾਂ ਵਿੱਚ ਵੀ ਉਹਨਾਂ ਨੇ ਛਾਪੀਆਂ। ਇਹ ਅੰਮ੍ਰਿਤਸਰ, ਬਾਜ਼ਾਰ ਮਾਈ ਸੇਵਾ ਅੰਮ੍ਰਿਤਸਰ। ਇਸ ਤੋਂ ਬਿਨਾਂ ਕੋਠੀਆਂ ਅਤੇ ਮਕਾਨ ਇੱਥੋਂ ਬਣਾਇਆ, ਉੱਥੇ ਵੇਚਿਆ। ਅੰਬੈਸਡਰ ਕਾਰ ਰਹੀ, ਰਾਜਦੂਤ ਮੋਟਰਸਾਈਕਲ ਭੈਣ ਦੇ ਵਿਆਹ 'ਤੇ ਦਿੱਤਾ। ਵਰਕਸ਼ਾਪਾਂ ਵੀ ਲਾਈਆਂ, ਵਰਕਸ਼ਾਪਾਂ ਲਾਈਆਂ ਮਿਲਗੰਜ ਦੇ ਵਿੱਚ ਭਾਰਤ ਮਿਲ ਦੇ ਨਾਲ ਟਾਈਗਰ ਕਲੋਨੀ ਵਿੱਚ ਮਕਾਨ ਬਣਾਏ। ਇੱਧਰ CTI college ਦੇ ਕੋਲ 2 ਨੰਬਰ ਗਲੀ ਵਿੱਚ ਮਕਾਨ ਬਣਾਇਆ, ਜਿਹੜਾ ਕਿ ਦੇਖਣ ਨੂੰ ਭੁੱਖ ਲਹਿੰਦੀ ਹੈ, ਦੇਖ ਕੇ ਭੁੱਖ ਲਹਿੰਦੀ ਹੈ, ਜਿਹਦੇ ਵਿੱਚ ਬਹੁਤ ਸਾਰੇ ਬਾਹਰਲੇ ਬਿਹਾਰੀ ਬੰਦੇ ਵੀ ਰਹਿੰਦੇ ਰਹੇ ਕਿਰਾਇਆਂ 'ਤੇ ਮੇਰੇ ਕੋਲ, ਅਤੇ ਅੱਜ ਮੈਂ ਖੁਦ ਕਿਰਾਏ 'ਤੇ ਬੈਠਾ, ਧੀ ਜਵਾਈ ਵੀ ਕਿਰਾਏ 'ਤੇ ਬੈਠੇ ਆ। ਇਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਆਪਣੀ ਆਵਾਜ਼ ਵਿੱਚ ਵੀ ਗਾ ਕੇ ਦੱਸਾਂਗਾ ਔਰ ਮੇਰੇ ਗੀਤਾਂ ਦੀ ਲਿਸਟ ਬਹੁਤ ਲੰਬੀ ਹੈ, ਤੁਹਾਡੇ ਕੋਲ ਟਾਈਮ ਥੋੜ੍ਹਾ ਹੋਏਗਾ। ਹੁਣ ਤੁਸੀਂ ਮੈਨੂੰ ਦੱਸੋ, ਮੈਂ ਉਸ ਤਰ੍ਹਾਂ ਬੋਲਾਂਗਾ। ਇੱਕ ਤਾਂ ਪਰਿਵਾਰ ਵੱਡਾ ਸੀ, ਵੱਡਾ ਪਰਿਵਾਰ ਅਤੇ ਉਹਨਾਂ ਦੇ ਮਤਲਬ ਕਿ ਜ਼ਿੰਮੇਵਾਰੀਆਂ ਨਿਭਾਉਂਦਿਆਂ ਮੈਰਿਜਾਂ ਕੀਤੀਆਂ, ਪਾਲਿਆ ਪੋਸਿਆ ਉਹਨਾਂ ਨੂੰ। ਉਸ ਟਾਈਮ ਮੁੰਡਿਆਂ ਦੇ ਕੰਮ ਨਹੀਂ ਸੀਗੇ ਅਤੇ ਇਸ ਤੋਂ ਬਿਨਾਂ ਲੜਕੀਆਂ ਵੀ ਸੀ, ਉਹਨਾਂ ਨੂੰ ਵੀ ਇੱਕ ਲੜਕੀ ਪਹਿਲਾਂ ਛੋਟੀ ਜਿਹੀ ਗੁਜ਼ਰ ਵੀ ਗਈ ਸੀ, ਉਸਦਾ ਨਾਮ ਸੋਨੀ ਸੀ। ਉਸਦੇ ਬਜਾਏ ਇਸ ਲੜਕੀ ਦਾ ਨਾਮ ਮੈਂ ਸੋਨੀ ਰੱਖਿਆ, ਉਸ ਦੀ ਯਾਦ ਨੂੰ ਕਾਇਮ ਕਰਨ ਵਾਸਤੇ। ਇਸ ਤੋਂ ਬਿਨਾਂ ਕਾਰੋਬਾਰ ਆਪਣੀ ਸਮਝ ਨਹੀਂ ਹੁੰਦੀ, ਇਹ ਕੁਛ ਆਪਣੇ ਲੇਖ ਵੀ ਹੁੰਦੇ ਹੈ। ਜਿਹੜਾ ਕਾਰੋਬਾਰ ਮੈਂ ਸ਼ੁਰੂ ਕਰਦਾ ਸੀ, ਮੱਝਾਂ ਦੀ ਡੈਰੀ ਪਾਈ 33 ਮੈਸਾਂ ਦੀ, ਉਹ ਇੱਕ ਡੇਢ ਸਾਲ ਵਿੱਚ ਖਤਮ ਹੋ ਗਈ। ਆਖਰੀ ਮੱਝ ਮੈਂ ਇੱਕ 20 ਰੁਪਈਏ, ਉਹ ਕਹਿੰਦੇ ਵੀ ਇਸ ਨੂੰ ਆਸ ਲਵਾ ਕੇ ਆਏ ਹੋ? ਮੈਂ ਕਿਹਾ ਹਾਂ ਜੀ। ਕਹਿੰਦੇ ਕੀ ਦੇ ਕੇ ਆਏ ਹੋ? ਮੈਂ ਕਿਹਾ 20 ਰੁਪਈਏ। ਉਹ ਕਹਿੰਦੇ 20 ਦੇਣੇ ਆ ਬਸ। ਮੈਂ ਕਿਹਾ ਲੈ ਜਾਓ, ਲੈ ਜਾਓ, ਮੈਂ ਕੀ ਕਰੂੰਗਾ। ਹੱਟੀਆਂ ਪਾਈਆਂ, ਇੱਕ ਹੱਟੀ 'ਤੇ ਆਪ ਬੈਠੇ ਆ, ਦੋ ਹੱਟੀਆਂ 'ਤੇ ਮੁੰਡੇ ਬੈਠੇ, ਜਿਨ੍ਹਾਂ ਵਿੱਚੋਂ ਇੱਕ ਮੁੰਡਾ ਮੇਰਾ ਗੁਜ਼ਰ ਗਿਆ ਬੋਬੀ, ਉਸਦੀ ਫੋਟੋ ਫੇਸਬੁੱਕ 'ਤੇ ਤੁਸੀਂ ਦੇਖੀ ਹੋਣੀ ਆ, ਮੇਰਾ ਨਾਮ ਪੜ੍ਹਿਆ ਹੋਏਗਾ। ਇਹ ਸੋਹਣੀ ਦੇ ਕੋਲ ਠਹਿਰਿਆ ਹੋਇਆ। ਮੈਂ ਇਹਨਾਂ ਨੂੰ ਵੈਸੇ ਚਾਹੁੰਦਾ ਨਹੀਂ ਸੀ ਦੁੱਖ ਦੇਵਾਂ, ਪਰ ਮੈਂ ਮਜਬੂਰ ਹਾਂ ਕਿ ਹੋਰ ਮੇਰਾ ਕਿਤੇ ਟਾਈਮ ਪਾਸ ਨਹੀਂ ਹੁੰਦਾ। ਪਹਿਲਾਂ ਬਬਲੂ ਸੀ, ਬਾਰਨਾ ਹੜਾ ਪਿੰਡ ਪ੍ਰਤਾਪਪੁਰੇ ਕੋਲ, ਉਹਦੇ ਕੋਲ ਵੀ ਬਹੁਤ ਟਾਈਮ ਮੈਂ ਗੁਜ਼ਾਰਿਆ, ਪਰ ਹੁਣ ਇਸ ਟਾਈਮ ਇਹਨਾਂ ਦੀ ਕਿਰਪਾ ਦੇ ਨਾਲ ਟਾਈਮ ਪਾਸ ਕਰ ਰਿਹਾ। ਆਪਣੀ ਆਵਾਜ਼ ਵਿੱਚ ਦਮ, ਪਹਿਲਾਂ ਚਲੋ ਜ਼ਿਆਦਾ ਹੋਵੇਗਾ, ਪਰ ਆਵਾਜ਼ ਵਿੱਚ ਦਮ ਓਨਾ ਹੀ ਹੈ, ਲਿਖਣੀ ਵਿੱਚ ਵੀ ਦਮ ਹੈ, ਪਰ ਸਰੀਰ, ਤਨ ਔਰ ਮਨ ਔਰ ਧਨ ਵਿੱਚ ਦਮ ਨਹੀਂ ਹੈ। ਅੱਜ ਮੈਂ ਕਿਰਾਏ 'ਤੇ ਬੈਠਾ, ਮੇਰੇ ਕੋਲ ਬਿਹਾਰੀ ਬੰਦੇ ਕਿਰਾਇਆਂ 'ਤੇ ਰਹਿੰਦੇ ਰਹੇ ਆ, 20-20 ਕੁਆਟਰ ਉਹਨਾਂ ਨੂੰ ਕਿਰਾਏ 'ਤੇ ਚਾੜ੍ਹੇ। ਅੱਜ ਜਿਹਨੇ ਦਰਸ਼ਨ ਕਰਨੇ ਆ, ਉਹ 2 ਨੰਬਰ ਗਲੀ CTI college ਦੇ ਨਾਲ ਦਰਸ਼ਨ ਕਰ ਲਓ, ਪੁੱਛ ਲਓ ਕਿ ਪਰਵਾਨਾ ਇੱਥੋਂ ਮਕਾਨ ਕਿਹੜਾ ਵੇਚ ਕੇ ਗਿਆ ਸੀ।